ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਫਿਰ ਚਿਕਨ ਬਣਾਉਣ ਲੱਗੇ ਆਂਗੇ ਖੇਤ ਤੇ ਲੈਣ ਆਏ ਸੀਗੇ ਝਨੀਰ ਆਪਾਂ ਤੇ ਮੀਟ ਆ ਤੁਸੀਂ ਦੇਖ ਲਓ, ਇਹ ਆਪਾਂ ਲੈ ਲਿਆ ਮੀਟ ਤੇ ਲੈ ਕੇ ਹੁਣ ਆਪਾਂ ਚੱਲਦੇ ਆਂਗੇ। ਜੇ ਮਾੜਾ ਮੋਟਾ ਕੋਈ ਸਮਾਨ ਹੋਰ ਰਹਿੰਦਾ ਹੋਇਆ ਉਹ ਲੈ ਕੇ ਬਾਜ਼ਾਰ ਚੋਂ ਤੇ ਉਹ ਚੱਲਦੇ ਆਂਗੇ ਆਪਾਂ। ਲਸਣ ਲੁਸਣ ਤੇ ਆਦਾ ਲੈਣਾਗਾ ਆਪਾਂ। ਤੇ ਬਾਕੀ ਆਪਣੇ ਨਾਲ ਦੇ ਮੁੰਡਿਆਂ ਨੇ, Bharti walya ne ਤਿਆਰੀ ਕਰ ਰੱਖੀ ਹੈਗੀ ਖੇਤ ਤੇ ਉੱਥੇ ਚੱਲ ਕੇ ਤੁਹਾਨੂੰ ਦਿਖਾਉਣੇ ਹੈਗੇ, ਬਣਾਉਣੇ ਆ ਫਿਰ ਅੱਜ ਮੀਟ। ਤੇ ਆਪਣੀ ਵੀਡੀਓ ਨੂੰ ਲਗਾਤਾਰ ਦੇਖਿਓ, ਸਕਿਪ ਨਾ ਕਰਿਓ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਿਓ। ਚੱਲਦੇ ਆਂਗੇ ਫਿਰ ਆਪਾਂ।
Swagger down the street with your red lips and funky beat. You better hold your head up to the sky. I'm gonna roll with you till the day I die. Hey, swing those hips around.
ਰੋਜ਼ ਕਲੋਲ ਹੋ ਜਾਂਦੀ ਹੈਗੀ। ਅੱਜ ਲਿਫਾਫਾ ਖੁੱਲ ਕੇ ਅੱਜ ਸਾਡੇ ਟਮਾਟਰ ਡਿੱਗ ਪਏ, ਪਤਾ ਹੀ ਨਹੀਂ ਲੱਗਿਆ, ਵੀਡੀਓ ਵੀਡੀਓ ਦੇ ਚੱਕਰ 'ਚ ਹੀ ਰਹਿ ਗਏ। ਮਿਰਚਾਂ ਵੀ ਖਿੰਡ ਗਈਆਂ। ਮਿੱਤਰੋ ਖੇਤ ਪਹੁੰਚ ਗਏ ਆਪਾਂ, ਬੈਠੇ ਆਪਣੇ ਚੋਬਰ ਤੇ ਤਿਆਰ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਹਜੇ, ਹੁਣੀ ਆਏ ਹੈਗੇ ਤਾਂ ਕਾਚੂ ਦਿਖਾਈ ਜਾਂਦੇ ਲੈ। ਆ ਕੀ ਸ਼ਰਾਬ ਜੀ ਲਈ ਫਿਰਦੇ ਹੋ?
ਕਿਆ ਕਰੇ ਲਾਦਾ ਇਹ ਲਾਦਾ ਇਹ ਰੜਾ ਐ ਇਧਰੋਂ ਮੈਨੂੰ ਤਾਂ ਐ ਲੱਗਾ ਸੀ ਕੁਝ ਵੀ ਨਹੀਂ ਹੈਗਾ।
ਸਰੋਂ ਦਾ ਤੇਲ ਉਹ ਕੀ ਕੀ ਲੈ ਕੇ ਆਏ ਤੁਸੀਂ? ਤੂੰ ਕਹੀ ਜਾਂਦਾ ਮੈਂ ਕੀ ਲੈ ਆਏਗਾ ਤੂੰ ਜਾ ਕੇ?
ਆਦਾ ਮੈਂ ਗੰਡੇ ਤੇ ਟਮਾਟਰ ਲੈ ਆਇਆ।
ਹਾਂ,
ਉਹਦੇ ਦਾ ਬਈ ਛਿੱਲਿਆ ਹੋਇਆ ਸਮਾਨ ਡੁੱਲਿਆ ਸੀ, ਅੱਜ ਸਾਰੀ ਗੰਦੇ ਰਾਤ ਨੂੰ ਹੀ ਨਿਕਲ ਗਿਆ।
ਅੱਜ ਰਾਹ 'ਚ ਹੀ ਕਢਾਉਂਦੇ ਆ,
ਅੱਜ ਰਾਹ 'ਚ ਖਿੰਡ ਗਿਆ ਸੀ ਆਦੇ ਦੀ ਗੰਢੀ ਅੱਧੀ ਜੀ ਉਹਦੇ ਕੋਲੇ ਆ, ਕਾਲੂ ਕੋਲੇ, ਉਹਨੂੰ ਤੇ ਆ ਗਈ ਉੱਥੇ ਰਾਹ 'ਚੋਂ, ਉਹ ਜੇਬ 'ਚ ਪਾ ਕੇ ਲੈ ਗਿਆ। ਆਹ ਦੇਖੋ ਬਈ ਸਾਡੇ ਬੰਦਿਆਂ ਕੋਲੇ ਕਿਹੋ ਜਿਹਾ ਸਮਾਨ ਹੈਗਾ ਉਹ ਕਰਨ ਵਾਲਾ।
ਬੈਟਰੀਆਂ ਵੀ ਲਾਉਣੇ ਸੀ, ਕੱਢ ਦੋ।
ਇਹ ਇਹੋ ਜਿਹੀਆਂ ਚੀਜ਼ਾਂ ਨਾਲ ਚੀਰਦੇ ਆ ਇਹ ਗੰਢੇ।
ਕਈ ਵਾਰ
ਕਹਿੰਦੇ ਤੁਰਤ ਕਈ ਵਾਰੀ ਮੀਟ ਘੱਟ ਜੇ ਫਿਰ ਤੁਰਤ ਵੀ ਚਿਕਨ ਤਿਆਰ ਕਰਨਾ ਪੈ ਸਕਦਾ ਕਿਸੇ ਦਾ।
ਰਾਤ ਨੂੰ ਵੀ ਗੰਢੇ ਚੀਰਨੇ ਪੈ ਸਕਦੇ ਆ ਕਿਸੇ ਪਾਸੇ।
ਤੇ ਬੰਦੇ ਬਈ ਆਪਣੇ ਦੇਖ, ਸਾਰੇ ਬੰਦੇ ਅੱਡ ਅੱਡ ਕੰਮ ਕਰਦੇ ਹੈਗੇ ਆਪਣੇ। ਮੰਜੇ ਚੱਕ ਲਏ ਉੱਥੋਂ ਪਤਾ ਨਹੀਂ ਕਿਹਦੀ ਮੋਟਰ ਤੋਂ। ਇਹ ਲਾਦਾ ਗਾਲਾਂ ਦਵਾਉਣਗੇ ਕਿਸ ਤੋਂ ਕਾਹ ਆਉਂਦਾ ਲਈ।
ਆ ਸੁਭਾਗਾ ਸੁਭਾਗਾ।
ਆ ਬੰਦੇ ਦੇਖੋ ਬਈ ਕੀ ਕਰੀ ਜਾਂਦੇ ਹੈਗੇ, ਹਰਕਤ ਕੋਈ ਹੋਰ ਹੀ ਕਰੀ ਜਾਂਦੇ ਹੈਗੇ, ਪਤਾ ਨਹੀਂ ਕੋਈ ਮਾਲ ਪੱਤਾ ਪੀ ਜਾਂਦੇ ਹੈਗੇ। ਅੱਛਾ ਚਿਕਨ ਉਹ ਕਰੀ ਜਾਂਦੇ, ਧੋਈ ਜਾਂਦੇ, ਮੈਂ ਕਿਹਾ ਕਿਤੇ ਕੋਈ ਹੋਰ ਸਮਾਨ ਸਮੂਨ ਪੀ ਜਾਂਦੇ ਹੈਗੇ। ਹੈਲੋ
ਇਹਨਾਂ ਦਾ ਬਾਰਡਰ ਜਾਣੀ ਵਗ
ਲੈ ਬੰਦੇ ਆਪਣੇ ਤਿਆਰ ਹੈਗੇ, ਪਰ ਹਜੇ ਆਪਾਂ ਹੋਰ ਤਾਂ ਸਮਾਨ ਸਾਰਾ ਚੀਰ ਲਿਆ ਤੇ ਪਰ ਇੱਕ ਕਿਲੋ ਮੀਟ ਹੋਰ ਲੈਣ ਗਏ, ਪੰਜ ਕਿਲੋ ਬਣਾਵਾਂਗੇ ਅੱਜ ਆਪਾਂ। ਤੇ ਆਹ ਹਲਵਾਈ ਮੱਘਰ ਹਲਵਾਈ ਇਹ ਤਿਆਰੀ ਕਰੀ ਜਾਂਦਾ ਸਾਰੇ ਸਮਾਨ ਦੀ, ਗਲਤ ਨਾ ਜੜਦੇ ਹੋ ਕਿਤੇ ਇੱਥੇ ਫਟਾ ਦੇ ਚਲਾ ਕੇ।
ਲੈ ਵੀ ਤਿਆਰੀ ਹੈਗੀ ਸਮਾਨ ਦੀ ਆਪਣੇ ਦੀ, ਕੇਰਾਂ ਤੜਕਾ ਤੁੜਕਾ ਭੁੰਨ ਦਿਆਂਗੇ ਤੇ ਫੇਰ ਪਾਵਾਂਗੇ ਵਿੱਚ ਚਿਕਨ ਇਹਦੇ। ਹਲਵਾਈ ਇਹ ਪੱਕਾ ਗਾ ਪੂਰਾ ਬਈ। ਸਾਈ ਆਪਣੇ ਬੰਦੇ ਨੂੰ ਦਿਆ ਕਰੋ ਜੇ ਕੋਈ ਬਣਵਾਉਣਾ ਹੁੰਦਾ ਤੁਸੀਂ, ਕੋਈ ਗੱਲ ਨਹੀਂ, ਆਪਾਂ ਇੱਕ ਦੋ ਰੁਪਏ ਘੱਟ ਕਰਾ ਦਿਆ ਕਰਾਂਗੇ ਇਹਦੇ ਨਾਲ। ਬੰਦਾ ਵਧੀਆ ਗਾ, ਬਾ ਉਂਗਲਾਂ ਚੱਟਣ ਲਾ ਦਿੰਦਾ ਗਾ ਮੀਟ ਵਾਲੇ ਬੰਦੇ ਦੀਆਂ ਤਾਂ ਇਹ। ਬਈ ਕੱਲਾ ਮੀਟ ਹੀ ਬਣਾਉਣ ਜਾਂਦਾ ਕਿ ਖੀਰ ਖੂਰ ਵੀ ਬਣਾਉਣਾ ਭੋਗਾਂ ਭਾਗਾਂ ਤੇ?
ਐਡਾ ਵੱਡਾ ਕੰਮ ਨਹੀਂ ਕਰਦੇ।
ਅੱਛਾ, ਫੇਰ ਤਾਂ ਠੀਕ ਆ।
ਗੱਲ ਪੈ ਜੂ ਪੰਜ ਸੌ ਰੁਪਏ ਵਿੱਚ ਸਾਰਾ ਕੁਝ।
ਜੇ ਬਾਈ ਦੂਸਰੇ ਬੰਦੇ ਇਹ ਕਹਿੰਦਾ, ਜੇ ਦੂਸਰੇ ਬੰਦੇ ਸੱਤ ਸੌ ਰੁਪਿਆ ਲੈਂਦੇ, ਅੱਠ ਸੌ ਲੈਂਦੇ, ਆਪਾਂ ਪੰਜ ਸੌ ਚ ਹੀ ਭੋਗ ਅਟੈਂਡ ਕਰਦਿਆ ਕਰਾਂਗੇ।
ਆ ਚਲਾਣਾ ਇੱਕ ਇੱਕ।
ਇਹ ਤੋਂ ਨੂੰ ਚਾਰ ਆ ਗਏ ਜੇ ਜਾਊ। ਕੋਈ ਤੋਰ ਲਾ ਵੀ ਕੁੱਤੀ ਦਾ।
ਇੱਕ ਤਾਂ ਜਾਊਗੀ ਨਾ।
ਸਮੈਲ ਜੀ ਬੜੀ ਆਈ ਹੈ, ਸਮੈਲ ਸਮੈਲ ਜੀ ਬੜੀ ਆਈ ਹੈ ਭਾਵੇਂ।
ਮੰਗਿਆ ਉੱਪਰ ਦੇਖੀ।
ਲਾਈ ਮਿੱਤਰੋ, ਆਪਣੇ ਬੰਦਿਆਂ ਤੋਂ ਸਬਰ ਨਹੀਂ ਹੋਇਆ ਤੇ ਮੀਟ ਇਹਨਾਂ ਨੇ ਕੱਚੇ ਹੀ ਚੱਕਤਾ, ਥੋੜਾ ਜਿਹਾ ਹਜੇ ਬਣਿਆ ਨਹੀਂ ਸੀ, ਚੀੜਾ ਹੀ ਹੈਗਾ। ਆਹ ਪਿਆ ਲੱਗੇ ਕਹਦਿਆ ਕਰਨ ਬਣ ਗਿਆ ਬਣ ਗਿਆ, ਉਹਦੀ ਚੱਕਣ ਲੱਗੇ ਬਾ ਭਰ ਭਰ ਬਾਟੀਆਂ ਲੱਗੇ ਲਿਆਉਣ। ਤੇ ਆਹ ਤੁਸੀਂ ਦੇਖ ਲਓ, ਹਜੇ ਥੋੜਾ ਜਿਹਾ ਚੀੜਾ ਹੈਗਾ ਮੀਟ। ਖਾ ਵੀ ਗਏ ਮੀਟ ਇਹਨਾਂ ਨੇ, ਕਿਹੜਾ ਲਵੇ ਲਾਤਾ ਪਤੀਲਾ, ਤੁਹਾਨੂੰ ਦਿਖਾਵਾਂਗੇ, ਖੜ ਜੋ।
ਕੰਮ ਲੱਭੀ ਨੇ ਵੀ ਕਰੜਾ ਕਰ ਰੱਖਿਆ ਗਾ।
ਆਹ ਪਿਆ ਰੱਜੇ ਆਪਣੇ ਬੰਦੇ ਮੀਟ ਤੇ ਆਹ ਪਿਆ ਬਚਿਆ। ਆਹ ਦੇਖ ਲਓ, ਉਦੋਂ ਟੁੱਟ ਟੁੱਟ ਪੈਂਦੇ ਸੀਗੇ, ਹਜੇ ਬਣਿਆ ਵੀ ਨਹੀਂ ਸੀ, ਕੱਚਾ ਖਾਂਦੇ ਸੀਗੇ।
ਖੜ ਜਾ ਯਾਰ।
ਹੁਣ ਆਹ ਫਿਰਦੇ ਹੈਗੇ ਅੱਧੇ ਗੇੜੇ ਦਿੰਦੇ ਤੇ ਆਹ ਪਿਆ ਗਾ, ਪਤਾ ਨਹੀਂ ਖਾਣਗੇ ਕਿ ਨਾ, ਪਤਾ ਨਹੀਂ ਦਮ ਲਈ ਜਾਂਦੇ ਹਜੇ। ਆਹ ਕੁੱਤੇ ਹੋਰੀ ਵੀ ਆ ਗਏ। ਤਰੀ ਪਤਾ ਨਹੀਂ ਕਿੰਨੀ ਕਰੇਗੀ, ਬੋਟੀਆਂ ਬੋਟੀਆਂ ਹੀ ਖਾ ਗਏ, ਤਰੀ ਰਹਿ ਗਈ ਕੱਲੀ। ਆ ਬਈ ਚਿਕਨ ਖਾ ਕੇ ਹੁਣ ਇਹਨਾਂ ਨੇ ਆਹ ਕਰਨ ਲੱਗ ਗਿਆ, ਜੂਸ ਆ ਲਿਆ ਇਹ ਹਲਕੇ ਪਏ ਇਹਦੇ ਤੇ ਵੀ।
ਭੈਣ ਦੀ।
ਇਹ ਲੈ ਲੈ ਦੇਖ ਲਓ ਇਹਨਾਂ ਦੇ ਲੱਛਣ। ਆ ਆ ਕਰਤੀ ਖਾਲੀ। ਆ ਦੇ ਅੱਧਿਆਂ ਦੇ ਹੱਥਾਂ 'ਚ ਹੀ ਗਲਾਸ ਰਹਿ ਗਏ।
ਹੈ ਨਹੀਂ ਜੋਗ ਯਾਰ, ਤੁਸੀਂ ਹੈ ਨਹੀਂ ਜੋਗ।
ਆਹ ਓਏ, ਇਹਨੂੰ ਨਜ਼ਾਰਾ ਹੀ ਨਹੀਂ ਆਇਆ ਹਜੇ। ਪਹਿਲਾਂ ਪੰਜ ਕਿਲੋ ਮੀਟ ਖਾ ਕੇ ਇੱਕ ਬੋਤਲ ਆਹ ਪੀ ਗਏ ਇਹ। ਚਲੋ ਚਲੋ ਬਈ, ਸਾਰੇ ਜਾਣੇ ਚੱਕੋ ਭਾਂਡੇ, ਖਾ ਕੇ ਆਏ ਪੈ ਲਟੇ ਲਟੇ। ਚਲੋ ਖੜੇ ਹੋਏ, ਭਾਂਡੇ ਸਾਫ਼ ਕਰੋ, ਇਹਨਾਂ ਤੋਂ ਵੀ ਕਰਾਓ, ਇਹਨਾਂ ਨੇ ਵੀ ਖਾਦਾ ਵਿੱਚੋਂ। ਚਲੋ ਓਏ, ਭਾਂਡੇ ਸਾਫ਼ ਕਰੋ। ਲੈ ਮਿੱਤਰੋ, ਆਪਣਾ ਬਲੌਗ ਕਿਵੇਂ ਲੱਗਿਆ ਅੱਜ ਦਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਧੰਨਵਾਦ।
ਇਹਦਾ ਮੋਬਾਈਲ ਹੀ ਡਿੱਗ ਗਿਆ।
ਆ ਪਏ ਆ ਬੰਦੇ ਬਈ, ਆ ਲਟੇ ਪਏ ਆ।
ਬਾਈ ਬਣ ਕੇ, ਬਾਈ ਬਣ ਕੇ ਲਾਇਕ ਲੂਕ ਕਰਦੇ ਕਰੋ ਯਾਰ, ਸੋਚ ਲਓ ਯਾਰ ਗਰੀਬਾਂ ਬਾਰੇ ਵੀ।
ਚਲੋ ਚਲੋ, ਆ ਦੇਖ ਬਈ, ਹੁਣ ਤਾਂ ਯਾਰ ਆਹ ਬੰਦੇ ਨੇ ਵੀ ਕਹਿਤਾ ਆਪਣੇ ਕਮੈਂਟ ਕਮੈਂਟ ਕਰਿਆ ਕਰੋ ਯਾਰ ਵੀਡੀਓ ਨੂੰ ਵੱਧ ਤੋਂ ਵੱਧ ਤੇ ਨਾਲੇ ਲਾਈਕ ਕਰਿਆ ਕਰੋ, ਨਾਲੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਯਾਰ, ਉਹ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।
ਤੂੰ ਬੋਲ। ਹਾਂਜੀ ਮਿੱਤਰੋ।
ਸਾਡੀਆਂ ਵੀਡੀਓਆਂ ਨੂੰ ਬਈ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰੋ।
ਮਾੜਾ ਨੇੜੇ ਹੋ ਕੇ ਬੋਲ, ਉਰੇ ਆ ਕੇ ਬੋਲ। ਹਾਂ,
ਸ- ਅਸੀਂ ਬਈ ਇੰਨੀਆਂ ਵਧੀਆ ਵੀਡੀਓਆਂ ਬਣਾਉਣੇ ਆ ਰੇਸ ਵਾਲੀਆਂ ਤੇ ਮੀਟ ਮੂਟ ਸਾਰੇ ਤੁਹਾਨੂੰ ਵੀਡੀਓ ਦਿਖਾਉਣੇ ਆਗੇ, ਤੇ ਆਪਣੇ ਵੱਧ ਤੋਂ ਵੱਧ ਕਮੈਂਟ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਡਾ ਬਈ ਧੰਨਵਾਦ।
ਚੈਨਲ ਨੂੰ ਠੀਕ ਆ। ਆ ਬਈ ਦੇਖੋ ਮੁੰਡੇ ਕੰਮ ਸਿੱਖੀ ਜਾਂਦੇ ਹੈਗੇ ਬਰਤਨ ਸਾਫ਼ ਕਰਨ ਦਾ। ਪਹਿਲਾਂ ਮੀਟ ਵੇਲੇ ਮਾਰਦੇ ਚਾਂਬੜਾ, ਆਹ ਕੰਮ ਲੋਟ ਆ ਹੁਣ ਇੱਧਰ।
ਉਹਨਾਂ ਕਣੀ ਵੀ ਕਰ ਬਈ ਆ, ਦੇਖਿਓ ਦੇਖਿਓ ਉਧਰ।
ਉਹ ਦੋ ਦੋ ਤਿੰਨ ਬੇਲੜ ਬੈਠੇ ਹੈਗੇ ਡੇਕ ਥੱਲੇ। ਮੌਸਮ ਹੋ ਰਿਹਾ ਹੈਗਾ ਜਮਾ ਘੈਂਟ ਤੇ ਕਣੀਆਂ ਪਈ ਜਾਂਦੀਆਂ ਨੇ, ਮੀਟ ਖਾਣ ਦਾ ਵੀ ਸਵਾਦ ਹੀ ਆ ਗਿਆ ਅੱਜ। ਪਰ ਆ ਮੁੰਡਿਆਂ ਦਾ ਤਾਂ ਇੱਕ ਇੱਕ ਬਾਟੀ ਤਾਂ ਨਾ ਨਿਕਲ ਵੀ ਗਈ ਹੂਲਾ। ਸ਼ਾਵਾ ਸ਼ਾਵਾ, ਬਹੁਤ ਤਕੜੇ ਜਵਾਨ।
ਵੇਲੇ ਇਹ ਕੰਮ ਔਖਾ।
ਵੇਲੇ ਇਹ ਕੰਮ ਔਖਾ, ਚੱਲ ਕੋਈ ਨਹੀਂ ਜੱਟਾ, ਕਰਾਂਗੇ,
ਕਰਨਾ ਪਊ।
ਕਰਨਾ ਪਊਗਾ। ਅਗਲੀ ਵਾਰੀ ਫੇਰ ਹੀ ਦੇਣਗੇ ਘਰ ਦੇ ਭਾਂਡੇ ਘਰੋਂ। ਲੈ ਮਿੱਤਰੋ, ਅਸੀਂ ਤਾਂ ਘਰੇ ਜਾਣ ਲੱਗੇ ਸੀਗੇ ਤੇ ਆ ਮੀਂਹ ਆਉਣ ਲੱਗ ਗਿਆ, ਕਣੀਆਂ ਪਈ ਜਾਂਦੀਆਂ ਤੇ ਆਹ ਵੜ ਗਏ ਸਾਰੇ ਅੰਦਰ। ਘਰੇ ਜਾਂਦੇ ਸੀਗੇ ਜਿਹੜੇ ਕਹਿੰਦੇ, ਕੋਈ ਕਹਿੰਦਾ ਕਿ ਮੈਂ ਨੀਰਾ ਪਾਉਣਾ, ਕੋਈ ਕੁਛ।
ਓਏ ਯਾਰ ਆਪਾਂ
ਮੈਂ ਰਹਿ ਗਿਆ ਸੀ ਭਾਈਓ।
ਐਂਡਾ ਓਏ ਭੈਣ ਦੀ।